ਰੁਪਿੰਦਰ, ਤੂੰ ਵੀ ਚਾਹ ਲੈ ਆਉਣੀ ਸੀ, ਮੇਰੇ ਲਾਗੇ ਬਹਿ ਕੇ ਪੀ ਲੈਂਦੀ। ਇਹਨੇ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ, ਮੂੰਹ ਜਿਹਾ ਵੱਟਿਆ ਵਾ। ਚੱਲ ਚਾਹ ਪੀ ਕੇ ਨਾ, ਉਹ ਲਵਲੀ ਡਿਆ ਵਾ ਪਾਣੀ ਬੂਟਿਆਂ ਨੂੰ ਪਾਉਣ, ਉਹਦੇ ਨਾਲ ਗੱਲ ਕਰਦੀ ਆ ਵੀ ਤੁਹਾਡੇ ਦੋਵਾਂ ਵਿੱਚ ਕੋਈ ਗੱਲ ਹੋਈ ਆ। ਚੱਲ ਪੁੱਤ, ਸੱਸ ਤੇਰੀ ਨੂੰ ਮੰਨਣਾ ਚਾਹੀਦਾ ਵਾ, ਕਿਉਂਕਿ ਜਦੋਂ ਬੱਚੇ ਜਵਾਨ ਹੋ ਜਾਣ ਨਾ, ਉਹਨਾਂ ਦੀ ਗੱਲ ਮੰਨਣੀ ਪੈਂਦੀ ਆ। ਹੁਣ ਜਵਾਨ ਹੋਇਆ ਵਾ, ਜੇ ਕੁਝ ਕਰ ਲੂਗਾ ਜਾਂ ਮੂੰਹ ਚੁੱਕ ਕੇ ਘਰੋਂ ਚਲ ਜੂਗਾ, ਫੇਰ ਵੇਖ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ, ਭੂਆ ਜੀ ਨੂੰ ਮੈਂ ਸੱਦ ਤੇ ਲਿਆ ਵਾ ਵੀ ਰਹਿ ਲਓ ਇੱਥੇ ਆ ਕੇ, ਪਰ ਮੈਨੂੰ ਨਾ ਚਾਚੀ ਜੀ ਵਾਲੀ ਗੱਲ ਜਿਹੜੀ ਹੈ ਨਾ, ਉਹ ਮਨ ਦੇ ਵਿੱਚ ਆਈ ਜਾਣ ਡਈ ਆ। ਉਹ ਕਹਿੰਦੇ ਸੀ ਵੀ ਪਹਿਲੀ ਵਹੁਟੀ ਵੀ ਇਹਨਾਂ ਨੇ ਆਪ ਹੀ ਮਾਰੀ ਆ, ਕਿਤੇ ਹੋਰ ਨਾ ਹੋਵੇ ਮੇਰੇ ਨਾਲ ਹੀ ਇਹ ਵਾਲਾ ਕੰਮ ਹੋ ਜੇ। ਕੀ ਪਤਾ ਹੁੰਦਾ ਵਾ ਬੰਦੇ ਦੇ ਮਨ ਦਾ। ਜੇ ਇਹੋ ਜਿਹੀ ਕੁਛ ਮੈਨੂੰ ਪਾ ਪੂ ਕੇ ਦੇ ਦੇ ਕੁਛ, ਮੇਰੇ ਨਿੱਕੇ ਜਿਹੇ ਮੁੰਡੇ ਨੂੰ ਕੁਝ ਪਾ ਕੇ ਦੇ ਦੇ, ਤੇ ਮੈਂ ਆਪਣਾ ਪੁੱਤ ਨਿੱਕਾ ਜਿਹਾ ਕਿੱਥੋਂ ਲੱਭਣਾ ਵਾ? ਤੇ ਇਹਦਾ ਕੀ ਆ, ਇਹਦੀ ਤਾਂ ਸਾਰੀ ਉਮਰ ਇਦਾਂ ਹੀ ਲੰਘ ਜਾਣੀ ਮੈਨੂੰ ਜਾਪਦਾ। ਕੀ ਪਤਾ ਪਹਿਲਾਂ ਵੀ ਇਹੋ ਕੁਛ ਨਹੀਂ ਕਰਦੀ ਰਹੀ। ਸੱਚੀ ਮੈਨੂੰ ਤਾਂ ਡਰ ਹੀ ਲੱਗੀ ਜਾਣ ਡਿਆ ਵਾ। ਆਪੇ ਹੀ ਮੈਂ ਸੱਦ ਲਿਆ ਵਾ ਤੇ ਆਪੇ ਹੀ ਹੁਣ ਮੈਂ ਫਸ ਗਈ ਆ। ਚੱਲ ਨਾ ਚੁਕੰਨੀ ਹੋ ਕੇ ਰਹਿੰਦੀ ਆ ਥੋੜ੍ਹੀ ਜਿਹੀ, ਕੁਛ ਨਹੀਂ ਹੁੰਦਾ। ਭੂਆ ਜੀ ਬਾਹਰ ਬੈਠੇ ਲੱਗਦਾ, ਚਾਹ ਲੈ ਕੇ ਜਾਵਾਂ। ਭੂਆ ਜੀ, ਤੁਸੀਂ ਇੱਥੇ ਬੈਠੇ ਆ ਤੇ ਅੰਦਰ ਆ ਜਾਣਾ ਸੀ। ਭੂਆ ਜੀ।
ਹਾਂ ਪੁੱਤ।
ਕਿੱਥੇ ਸੋਚੀ ਲੱਗੇ ਆ? ਚਾਹ ਪੀ ਲਓ।
ਕੋਈ ਨਹੀਂ, ਪੀ ਲੈਨੀ ਆ। ਸੋਚਣਾ ਪੁੱਤ ਕੀ ਆ, ਪਿਛਲੇ ਦਿਨ ਹੀ ਯਾਦ ਆਉਣ ਡਏ ਸੀ। ਪਹਿਲਾਂ ਨਾ ਇਕੱਠੇ ਇੱਕੋ ਹੀ ਇਦਾਂ ਲਾਈਨ ਦੇ ਵਿੱਚ ਕਮਰੇ ਹੋਣੇ।
ਹਾਂਜੀ।
ਸਾਰਿਆਂ ਨੇ ਇੱਕੋ ਥਾਂ ਹੀ ਪਕਾਉਣੀ ਤੇ ਇੱਕੋ ਥਾਂ ਹੀ ਖਾਣੀ, ਤੇ ਜੇ ਕਿਸੇ ਨੂੰ ਕੋਈ ਗੱਲਬਾਤ ਕਰ ਦੇਣੀ ਨਾ ਤੇ ਕਿਸੇ ਨੇ ਗੁੱਸਾ ਨਾ ਕਰਨਾ।
ਹਾਂਜੀ।
ਹੁਣ ਤੇ ਆਂਦੇ ਵੀ ਮਾੜੀ ਜਿਹੀ ਗੱਲ ਕਰ, ਤੂੰ ਹੋਵੇਂ ਕੌਣ ਮੈਨੂੰ ਗੱਲ ਕਰਨ ਵਾਲੀ, ਤੈਨੂੰ ਪਿੰਡੋਂ ਨਾ ਕੱਢੂੰਗੀ। ਪਰ ਉਹ ਸਮਾਂ ਚੰਗਾ ਸੀਗਾ, ਹੁਣ ਉਹ ਸਮਾਂ ਨਹੀਂ ਲੱਭਦਾ।
ਹਾਂਜੀ, ਨਹੀਂ ਉਹ ਤੇ ਹੈ ਹੀ ਆ।
ਸਾਰੇ ਅੱਗ 'ਚ ਲਪੇਟੇ ਆ, ਕੋਈ ਕਿਸੇ ਦੀ ਗੱਲ ਹੀ ਨਹੀਂ ਸੁਣਦਾ। ਉਦੋਂ ਭੈਣ ਭਰਾ ਇੱਕ ਦੂਜੇ ਨੂੰ ਗੱਲਾਂ ਬਾਤਾਂ ਕਰ ਵੀ ਲੈਂਦੇ ਸੀ।
ਹਾਂਜੀ।
ਸਹਿਣਸ਼ੀਲਤਾ ਲੋਕਾਂ ਵਿੱਚ ਹੈਗੀ ਸੀ, ਪਰ ਹੁਣ ਤੇ ਉਹ ਗੱਲ ਹੀ ਹੈ ਨਹੀਂ ਗੀ। ਇੰਦਰ, ਦੂਰ ਕੀ ਜਾਣਾ ਵਾ, ਤੂੰ ਆਪਣੀ ਚਾਚੀ ਵੱਲ ਹੀ ਵੇਖ ਲਾ। ਤੁਹਾਡੇ ਵਿਆਹ ਤੋਂ ਥੋੜੇ ਦਿਨ ਪਹਿਲਾਂ ਨਾ ਮਾੜੀ ਜਿਹੀ ਗੱਲ ਹੋਈ ਸੀ, ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਸੀ, ਪਰ ਉਦਣ ਦਾ ਮੇਰੇ ਨਾਲ ਮੂੰਹ ਵੱਟਿਆ ਵਾ, ਸਵਾਦ ਨਾਲ ਮੇਰੇ ਨਾਲ ਬੋਲਦੀ ਵੀ ਨਹੀਂ ਗੀ। ਦੱਸ ਮੈਂ ਇੱਥੋਂ ਕੀ ਚੁੱਕ ਕੇ ਲੈ ਜਾਣਾ ਵਾ? ਹੱਸ ਕੇ ਕਹੋਗੀਆਂ ਤੇ ਚੱਲ ਮੈਂ ਵੀ ਤੁਹਾਡੇ ਘਰਾਂ 'ਚ ਆ ਜਾਊਂਗੀ, ਤੇ ਜੇ ਮੂੰਹ ਵੱਟੋਗੀਆਂ ਤੇ ਮੈਂ ਕਿਹੜੀ ਰੋਟੀ ਪਾਣੀ ਦੀ ਭੁੱਖੀ ਆ? ਮਹਾਰਾਜ ਨੇ ਮੈਨੂੰ ਸਭ ਕੁਝ ਦਿੱਤਾ ਆਪਣੇ ਘਰ।
ਨੀ ਜਿਹੜੀ ਭੂਆ ਵਾ ਨਾ ਤੁਹਾਡੀ, ਇਹਨੇ ਨਖੱਤੀ ਨੇ ਮਰਵਾਈ ਸੀ ਉਹ। ਹੁਣ ਜਿੰਨੀ ਮਰਜ਼ੀ ਚੰਗੀ ਹੋ ਹੋ ਤੁਹਾਨੂੰ ਦੱਸੇ ਉਹ, ਪਰ ਉਹ ਗੱਲ ਨਹੀਂ ਬਣਨੀ ਹੁਣ।
ਭੂਆ ਜੀ, ਕੋਈ ਗੱਲ ਨਹੀਂ, ਸਾਰੇ ਘਰਾਂ ਵਿੱਚ ਵਾਧੇ ਘਾਟੇ ਹੋ ਜਾਂਦੇ ਆ, ਕਿਹੜੇ ਘਰ ਨਹੀਂ ਹੁੰਦੇ? ਉਹ ਤੇ ਐਵੇਂ ਜਾਣ ਕੇ ਚਾਚੀ ਜੀ ਕਰਦੇ ਆ। ਮਿਲਣ ਵਰਤਨ ਨਾਲ ਉੱਥੇ ਕੀ ਹੋ ਜਾਣਾ ਵਾ? ਨਾਲੇ ਕਿਹੜਾ ਕੋਈ ਕਿਸੇ ਕੋਲ ਲੈ ਕੇ ਖਾਣਾ ਆ, ਖਾਣਾ ਤੇ ਆਪੋ ਆਪਣਾ ਵਾ।
ਪਰ ਪੁੱਤ, ਮਨ ਵਿੱਚ ਤੇ ਆਉਂਦੀ ਆ ਨਾ।
ਤੇ ਛੱਡੋ, ਕੋਈ ਨੀ, ਤੁਸੀਂ ਆਹ ਵਾਲੀ ਗੱਲਾਂ, ਚਾਹ ਫੜੋ।
ਅੱਜ ਮੇਰਾ ਭਰਾ ਹੁੰਦਾ ਤੇ ਇਦਾਂ ਹੀ ਕਰਦੀ ਭਲਾ? ਰੁਪਿੰਦਰ, ਤੂੰ ਵੀ ਚਾਹ ਲੈ ਆਉਣੀ ਸੀ, ਮੇਰੇ ਲਾਗੇ ਬਹਿ ਕੇ ਪੀ ਲੈਂਦੀ। ਇਹਨੇ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ, ਮੂੰਹ ਜਿਹਾ ਵੱਟਿਆ ਵਾ। ਚੱਲ ਚਾਹ ਪੀ ਕੇ ਨਾ, ਉਹ ਲਵਲੀ ਡਿਆ ਵਾ ਪਾਣੀ ਬੂਟਿਆਂ ਨੂੰ ਪਾਉਣ, ਉਹਦੇ ਨਾਲ ਗੱਲ ਕਰਦੀ ਆ ਵੀ ਤੁਹਾਡੇ ਦੋਵਾਂ ਵਿੱਚ ਕੋਈ ਗੱਲ ਹੋਈ ਆ। ਜਿੱਦਣ ਦੀ ਮੈਂ ਆਈ ਆ ਨਾ, ਇਹ ਵੀ ਉੱਗੋਂ ਸੁਗੋਂ ਜਿਹੀ ਹੋਈ ਆ, ਕੋਈ ਖੁੱਲ੍ਹ ਕੇ ਉਹੋ ਜਿਹੀ ਗੱਲ ਨਹੀਂ ਕਰਦੀ।
ਚੱਲ, ਇਹਨਾਂ ਨੂੰ ਤਾਂ ਪੈ ਹੀ ਗਿਆ ਵਾ, ਬੂਟਿਆਂ ਨੂੰ ਪਾ ਹੀ ਦਿੰਦਾ।
ਲਵਲੀ।
ਹਾਂਜੀ ਭੂਆ ਜੀ, ਆ ਜਾਓ।
ਮੇਰੀ ਗੱਲ ਸੁਣ ਹਾਂ ਪੁੱਤ।
ਹਾਂਜੀ।
ਮੈਂ ਪੁੱਤ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ, ਦੱਸੋ।
ਪਾਈਪ ਕਰ ਹਾਂ ਬੰਦ ਜਰੀ ਕੁ, ਤੇ ਉੱਥੇ ਆ, ਬਹਿ ਕੇ ਕਰਦੇ ਆਂ ਗੱਲ।
ਆ ਗਿਆ। ਹਾਂ, ਮੰਜਾ ਕਰ ਲਓ ਠਾਂ। ਭੂਆ ਜੀ, ਕੀ ਗੱਲ ਹੋਈ?
ਗੱਲ ਪੁੱਤ ਕੀ ਹੋਣੀ ਆ।
ਹਾਂਜੀ।
ਮੈਂ ਜਿੱਦਣ ਦੀ ਆਈ ਆ ਨਾ, ਰੁਪਿੰਦਰ ਦੇ ਮੂੰਹ ਵੱਲ ਵੇਖਣ ਡਈ ਆ। ਜਿੰਨੀ ਕੁ ਗੱਲ ਪੁੱਛਦੀ ਆ, ਓਨਾ ਕੁ ਹੀ ਜਵਾਬ ਦਿੰਦੀ ਆ, ਵਾਧੂ ਮੇਰੇ ਨਾਲ ਗੱਲ ਨਹੀਂ ਕਰਦੀ। ਤੁਹਾਡੇ ਦੋਵਾਂ ਜੀਆਂ 'ਚ ਕੋਈ ਗੱਲ ਹੋਈ ਆ?
ਨਾ ਨਾ ਭੂਆ ਜੀ, ਸਾਡੇ ਦੋਵਾਂ ਜੀਆਂ 'ਚ ਕੀ ਗੱਲ ਹੋਣੀ ਆ? ਮੈਂ ਤੇ ਸਵੇਰ ਤੋਂ ਜਾਂਦਾ ਤੇ ਸ਼ਾਮਾਂ ਨੂੰ ਘਰ ਆਉਣਾ ਵਾਂ, ਤੇ ਅੱਜ ਮੈਨੂੰ ਛੁੱਟੀ ਸੀ ਸਗੋਂ, ਅੱਜ ਹੀ ਘਰ ਵਾਂ ਮੈਂ।
ਤੇ ਫਿਰ ਚੁੱਪ ਕਿਉਂ ਆ?
ਓਏ ਉਦਾਂ ਚਲੋ ਪਿੰਡ ਪੁੰਡ ਦੀ ਵੀ ਯਾਦ ਆ ਹੀ ਜਾਂਦੀ ਬੰਦੇ ਨੂੰ।
ਲੈ ਦੱਸ, ਪਿੰਡ ਦੀ ਯਾਦ ਤੇ ਤਾਂ ਆਵੇ ਨਾ ਜੇ ਆਪਣੇ ਘਰ ਬੰਦਾ ਔਖਾ ਹੋਵੇ ਤੇ। ਮਹਾਰਾਜ ਨੇ ਸਭ ਕੁਝ ਦਿੱਤਾ ਵਾ, ਬੜੀ ਵਧੀਆ ਰੋਟੀ ਖਾਣ ਡਏ ਜੇ, ਪਿੰਡ ਦੀ ਯਾਦ ਕਾਹਦੀ ਆਉਣੀ ਆ? ਕੋਈ ਗੱਲ ਵਾ?
ਤੇ ਤੁਸੀਂ ਪੁੱਛ ਲੈਣਾ ਸੀ।
ਮੈਂ ਤੇ ਨਹੀਂ ਪੁੱਛਿਆ, ਤੂੰ ਪੁੱਛੀਂ ਹੌਲੀ ਨਾਲ। ਇੱਕ ਗੱਲ ਦੱਸ ਮੈਨੂੰ।
ਹਾਂਜੀ।
ਚਾਚੀ ਆਉਂਦੀ ਹੁੰਦੀ ਆ ਘਰ?
ਚਾਚੀ ਇੱਕੋ ਦਿਨ ਹੀ ਆਈ ਹੈ ਮੇਰੇ ਹਿਸਾਬ ਨਾਲ ਵਿਆਹ ਤੋਂ ਬਾਅਦ, ਉਦਾਂ ਤੇ ਨਹੀਂ ਆਉਂਦੇ ਇੱਥੇ।
ਤੂੰ ਲਾਗੇ ਹੈ ਜਦੋਂ ਆਈ ਸੀ?
ਨਹੀਂ ਨਹੀਂ, ਉਦਣ ਮੈਂ ਹੈ ਨਹੀਂ, ਮੈਂ ਤਾਂ ਚੱਲ ਗਿਆ ਸੀ ਕੰਮ ਤੇ, ਤੇ ਉਦਾਂ ਮੈਨੂੰ ਦੱਸਣ ਡਈ ਵੀ ਚਾਚੀ ਅੱਜ ਆਈ ਹੈ।
ਕੰਮ ਆਈ ਸੀ ਕਿਸੇ ਕੋਲ ਉਦਾਂ ਹੀ?
ਨਹੀਂ, ਉਦਾਂ ਹੀ ਆਏ ਹੋਣੇ ਆ, ਕੰਮ ਕਾਹਦਾ ਹੋਣਾ ਉਹਨਾਂ ਨੂੰ?
ਪਤਾ ਨਹੀਂ ਉਹ ਮੈਨੂੰ ਏਦਾਂ ਲੱਗਣ ਡਿਆ ਵਾ ਵੀ ਜਿੱਦਾਂ ਕੋਈ ਗੱਲ ਵਾ।
ਉਹ ਚਲੋ ਕੋਈ ਗੱਲ ਨਹੀਂ, ਨਾਲੇ ਅੱਜ ਮੈਨੂੰ ਛੁੱਟੀ ਆ, ਇਹਨੂੰ ਮੈਂ ਪੁੱਛਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਜਿਹੜੀ ਹਾਂ ਤੂੰ ਮੈਨੂੰ ਗੱਲ ਕਹਿਣ ਡਿਆ ਨਾ ਵੀ ਪੇਕਿਆਂ ਦੀ ਯਾਦ ਨਾ ਆਉਂਦੀ ਹੋਵੇ, ਚੱਲ ਜ਼ਿੰਦਗੀ ਵਿੱਚ ਉਹਨੇ ਦੁੱਖ ਵੀ ਬਥੇਰੇ ਪਾਏ ਆ।
ਹਾਂਜੀ।
ਜਿਹੜਾ ਧੱਕਾ ਉਹਨੂੰ ਲੱਗਾ ਵਾ ਨਾ, ਇਹ ਨਿੱਕਾ ਨਹੀਂ ਸੀ। ਚੱਲ ਛੁੱਟੀ ਆ ਤੈਨੂੰ ਤੇ ਮੈਂ ਵੀ ਅੱਜ ਆਈ ਆ, ਪੁੱਛ ਲਾ ਜੇ ਪੇਕੇ ਜਾਣਾ ਵਾ ਤੇ ਜਾਓ, ਤਿਆਰ ਹੋ ਕੇ ਦੋਵੇਂ ਜਾਣੇ ਚੱਲ ਜਾਓ, ਮਿਲ ਗਿਲ ਆਓ, ਮਨ ਹੋਰ ਦਾ ਹੋਰ ਹੋ ਜਾਊਗਾ ਉਹਦਾ ਵੀ।
ਵੇਖ ਲਓ ਭੂਆ ਜੀ, ਜਿੱਦਾਂ ਤੁਸੀਂ ਕਹਿੰਦੇ ਜੀ ਤੇ ਫਿਰ ਹੋ ਆਉਂਦੇ ਅੱਜ। ਹਾਂ ਤੇ ਇਹਨਾਂ ਦਾ ਪਿੰਡ ਵਾ ਤੇ ਸ਼ਾਮਾਂ ਨੂੰ ਅਸੀਂ ਟਾਈਮ ਨਾਲ ਹੀ ਆ ਜਾਣਾ ਵਾ। ਉਹਦਾ ਪੁੱਛ ਕੇ ਮੈਂ ਵੇਖ ਲੈਣਾ ਵਾ ਵੀ ਕੀ ਕਹਿੰਦੀ ਆ ਉਹ।
ਚੱਲ ਪੁੱਛ ਲਾ, ਵੇਖ ਲਾ ਕੀ ਕਹਿੰਦੀ ਆ।
ਹਾਂਜੀ।
ਪੁੱਤ।
ਹਾਂਜੀ।
ਮੈਂ ਤੇ ਇੱਕ ਗੱਲ ਹੋਰ ਕਹਿੰਦੀ ਆ, ਆਹ ਟਰੈਕਟਰ ਜਿਹੜਾ ਵਾ ਇਹ ਵੀ ਇਦਾਂ ਹੀ ਲੱਗਾ ਵਾ, ਜੰਗਾਲ ਨੇ ਖਾ ਲੈਣਾ ਵਾ। ਚੀਜ਼ਾਂ ਨਾ ਚੱਲਦੀਆਂ ਰਹਿਣ ਤੇ ਫੇਰ ਚੰਗੀਆਂ ਰਹਿੰਦੀਆਂ ਵਾ। ਪੈਲੀ ਤਾਂ ਹੁਣ ਹੈ ਨਹੀਂ ਆ ਤੇ ਲੱਗਾ ਹੀ ਰਹਿਣਾ ਵਾ, ਦੇ ਦੇ ਪਰਾਂ, ਚਾਰ ਪੈਸੇ ਵੱਟ ਲਏਗਾ, ਤੇਰੇ ਕੰਮ ਆਉਣਗੇ।
ਉਹ ਭੂਆ ਜੀ, ਕਹਿੰਦੇ ਤੇ ਬੜੇ ਜਾਣੇ ਆ ਵੀ ਇਹਨੂੰ ਵੇਚ ਦੇ, ਪਰ ਮੇਰਾ ਵੇਚਣ ਨੂੰ ਜੀਅ ਨਹੀਂ ਕਰਦਾ। ਡੈਡੀ ਨੂੰ ਨਾ ਬੜਾ ਚਾਅ ਹੁੰਦਾ ਸੀ ਟਰੈਕਟਰ ਦਾ ਤੇ ਉਹਨੇ ਬੜੇ ਚਾਅ ਨਾਲ ਲਿਆ ਸੀ, ਤੇ ਚੱਲ ਸ਼ੈੱਡ 'ਚ ਖਲੋਤਾ ਵਾ, ਖਲੋਤਾ ਰਹਿਣ ਦੋ।
ਚੱਲ ਵੇਖ ਲਾ, ਤੇਰੀ ਮਰਜ਼ੀ ਆ। ਮੈਂ ਤੇ ਤਾਂ ਕਿਹਾ, ਅੱਜ ਕੱਲ੍ਹ ਤੇ ਮੰਗਣ ਵਾਲੇ ਵੀ ਨਹੀਂ ਛੱਡਦੇ। ਉਹਨਾਂ ਨੂੰ ਪਤਾ ਵਾ ਵੀ ਇਹਦੇ ਕੋਲ ਪੈਲੀ ਹੈ ਨੀ ਗੀ, ਕਿਸੇ ਨੇ ਕਹਿਣਾ ਦਈਂ ਜੇ ਇੱਕ ਕਿੱਲਾ ਕੁ ਪੈਲੀ ਦਾ ਵਾਹੁਣਾ, ਫਿਰ ਨਾ ਤਾਂ ਤੂੰ ਕਿਸੇ ਨੂੰ ਦੇਣ ਜੋਗਾ ਤੇ ਨਾ ਕਿਸੇ ਨੂੰ ਨਾ ਹੀ ਕਰਨ ਜੋਗਾ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ ਇੱਥੇ ਵੀ ਸਲਾਹ ਕਰਕੇ। ਭੂਆ ਜੀ ਬੈਠੋ ਤੁਸੀਂ, ਇੱਥੇ ਹਵਾ ਵਗਣ ਡਈ ਆ, ਤੇ ਮੈਂ ਪੁੱਛ ਕੇ ਆਉਣਾ ਰੁਪਿੰਦਰ ਨੂੰ, ਤੇ ਜੇ ਕਹੂਗੀ ਮੈਂ ਜਾਣਾ ਵਾ ਤੇ ਫਿਰ ਚੱਲ ਜਾਂਦੇ ਆ।
ਚੱਲ ਠੀਕ ਆ, ਪੁੱਛ ਲਾ।
ਹਾਂਜੀ।
ਚੱਲ ਕੋਈ ਗੱਲ ਨਹੀਂ, ਬੰਦੇ ਦਾ ਮਨ ਨਾ ਕਰ ਹੀ ਪੈਂਦਾ ਵਾ ਪੇਕੇ ਜਾਣ ਨੂੰ। ਗਿਆ ਤਾਂ ਹੈਗਾ ਪੁੱਛਣ, ਜੇ ਮੰਨੂਗੀ ਆਪੇ ਜਾ ਕੇ ਤੇ ਹੋ ਆਉਣਗੇ। ਘਰ ਮੈਂ ਹੈਗੀ ਆ, ਹੁਣ ਗਏ ਤੇ ਸ਼ਾਮਾਂ ਨੂੰ ਇਹਨਾਂ ਨੇ ਆ ਜਾਣਾ ਵਾ।
ਵੇਖਣ ਨੂੰ ਤੇ ਭੂਆ ਜੀ ਲੱਗਣ ਡੇ, ਲੱਗਦਾ ਉਹੀ ਹੀ ਆ। ਮਿਲ ਹੀ ਜਾਨੀ ਆ, ਸਾਹਮਣੇ ਬੈਠੇ ਆ। ਫੇਰ ਮੈਂ ਘਰ ਚਲ ਗਈ ਨਾ ਤੇ ਫੇਰ ਨਹੀਂ ਆਇਆ ਜਾਣਾ। ਲੈ ਭੂਆ ਜੀ ਆਏ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਹੋਰ ਦਲਜਿੰਦਰ, ਕੀ ਹਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ। ਮੈਂ ਨਾ ਵੇਖਣ ਡਈ ਸੀ, ਮੈਂ ਕਿਹਾ ਲੱਗਣ ਤੇ ਭੂਆ ਜੀ ਡਏ ਆ।
ਲੈ ਦੱਸ, ਹੁਣ ਭੂਆ ਦੀ ਪਛਾਣ ਭੁੱਲਦੀ ਜਾਂਦੀ ਤੇ।
ਨਹੀਂ ਨਹੀਂ ਭੂਆ ਜੀ, ਪਛਾਣ ਕਾਹਦੇ ਲਈ ਭੁੱਲਣੀ ਆ? ਉਹ ਤੇ ਮੈਂ ਕੂੜਾ ਸੁੱਟਣ ਗਈ ਸੀ ਨਾ, ਤੇ ਮੈਂ ਸਾਹਮਣੇ ਬੈਠਿਆਂ ਨੂੰ ਵੇਖਿਆ ਤੇ ਮੈਂ ਆਖਣ ਡਈ ਵੀ ਲੱਗਣ ਤੇ ਉਹੀ ਡਏ ਆ। ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਪੁੱਤ, ਠੀਕ ਠਾਕ, ਵਧੀਆ ਸਭ।
ਤੇ ਇਕੱਲੇ ਹੀ ਆਏ, ਫੁੱਫੜ ਜੀ ਨਹੀਂ ਆਏ ਨਾਲ?
ਆ ਨਹੀਂ, ਮੈਂ ਕੱਲੀ ਆਈ ਹਾਂ, ਫੁੱਫੜ ਜੀ ਤੇਰੇ ਘਰ ਹੈ ਨੀ ਗੇ, ਅਨੰਦਪੁਰ ਸਾਹਿਬ ਗਏ ਆ।
ਚਲੋ ਵਧੀਆ ਵਾ ਫੇਰ ਤੇ।
ਹਾਂ, ਤੇ ਮੈਨੂੰ ਲਵਲੀ ਜਾ ਕੇ ਲੈ ਆਇਆ ਸੀ, ਕਹਿੰਦਾ ਕੱਲਿਆਂ ਨੇ ਤੁਸੀਂ ਘਰ ਵੀ ਕੀ ਕਰਨਾ ਵਾ।
ਠੀਕ ਆ।
ਤੇ ਮੈਂ ਕਿਹਾ ਚੱਲ ਮੈਂ ਦੋ ਦਿਨ ਇੱਥੇ ਰਹਿ ਜਾਂਦੀ ਆ।
ਨਹੀਂ, ਵਧੀਆ ਕੀਤਾ ਤੁਸੀਂ, ਇਸੇ ਬਹਾਨੇ ਨਾਲ ਰਹਿ ਲੋਗੇ, ਉਦਾਂ ਤੁਸੀਂ ਕਿੱਥੇ ਰਹਿੰਦੇ ਜੇ?
ਹੋਰ ਕੀ ਆ, ਉਦਾਂ ਤਾਂ ਹੁੰਦਾ ਵਾ ਰੋਟੀ ਦਾ ਵੀ ਰੋਟੀ ਖਾਣੀ ਆ ਬਾਹਰ, ਵੀ ਤੈਨੂੰ ਪਤਾ ਹੀ ਆ ਕੰਮਾਂ ਕੁੰਮਾਂ ਦੇ ਦਿਨ ਵਾ ਹੁਣ। ਹੋਰ ਪੁੱਤ ਸੁਣਾ, ਸੱਸ ਤੇਰੀ ਕੀ ਕਰਨ ਡਈ ਆ?
ਕੁਛ ਵੀ ਨਹੀਂ ਭੂਆ ਜੀ, ਉਹਨਾਂ ਨੇ ਕੀ ਕਰਨਾ ਵਾ, ਬੈਠੇ ਸੀਗੇ ਤੇ ਮੈਂ ਕਿਹਾ ਚੱਲ ਮੈਂ ਓਨਾ ਚਿਰ ਕੂੜਾ ਸੁੱਟ ਆਉਣੀ ਆ।
ਅੱਛਾ, ਠੀਕ ਠਾਕ ਰਹਿੰਦੀ ਆ?
ਹਾਂਜੀ, ਠੀਕ ਆ।
ਹੋਰ ਦਲਜੀਤ ਦਾ ਕੀ ਹਾਲ ਆ?
ਉਹ ਵੀ ਠੀਕ ਆ।
ਆਹ ਮਿਲਿਆ ਸੀ ਕੱਲ ਮੈਨੂੰ, ਆਇਆ ਸੀਗਾ ਲਵਲੀ ਵੱਲ ਕੰਮ।
ਅੱਛਾ।
ਤੇ ਲਵਲੀ ਤੇ ਘਰ ਹੈ ਨਹੀਂ ਸੀ, ਫਿਰ ਘੜੀ ਕੁ ਬੈਠਾ ਮੇਰੇ ਲਾਗੇ। ਤੇ ਜਾ ਕੇ ਮੈਂ ਕਿਹਾ ਦੱਸਿਆ ਹੀ ਹੋਣਾ ਵਾ ਵੀ ਭੂਆ ਆਈ, ਫਿਰ ਤਾਂ ਬੜੀ ਔਖੀ ਹੋਈ ਹੋਣੀ ਤੇਰੀ ਸੱਸ।
ਨਹੀਂ, ਉਹਨੇ ਤਾਂ ਨਹੀਂ ਗੱਲ ਕੀਤੀ ਉਦਾਂ।
ਅੱਛਾ ਅੱਛਾ।
ਉਹ ਭੂਆ ਜੀ, ਉਹਨੂੰ ਚੇਤਾ ਕਿੱਥੋਂ ਰਹਿਣਾ ਵਾ, ਉਹਦਾ ਤੇ ਧਿਆਨ ਹੀ ਕਿਸੇ ਹੋਰ ਪਾਸੇ ਰਹਿੰਦਾ ਵਾ। ਉਹਨੇ ਤੇ ਜਾ ਕੇ ਨਾਮ ਨਹੀਂ ਲਿਆ ਵੀ ਭੂਆ ਜੀ ਆਏ ਆ।
ਹੋਰ ਕਿਸੇ ਪਾਸੇ ਕਿੱਧਰ ਰਹਿੰਦਾ ਵਾ ਉਹਦਾ ਧਿਆਨ?
ਭੂਆ ਜੀ, ਕੀ ਦੱਸਾਂ ਮੈਂ ਤੁਹਾਨੂੰ ਉਹਦਾ, ਉਹ ਤੇ ਨਾ 24 ਘੰਟੇ ਫੋਨ ਤੇ ਹੀ ਲੱਗਾ ਰਹਿੰਦਾ ਤੇ ਜਦੋਂ ਪੁੱਛਣਾ ਨਾ ਇਹੋ ਗੱਲ ਹੀ ਕਹਿਣੀ, ਮੈਨੂੰ ਨਾ ਯਾਰ ਦੋਸਤ ਦਾ ਫੋਨ ਆਉਣ ਡਿਆ। ਅਸੀਂ ਵੀ ਆਖਣਾ ਵੀ ਚਲੋ ਆਉਂਦਾ ਹੋਊਗਾ ਕਿਸੇ ਦਾ।
ਅੱਛਾ।
ਤੇ ਇੱਕ ਦਿਨ ਤੇ ਨਾ ਫਿਰ ਮੈਂ ਡਰਾਇੰਗ ਰੂਮ 'ਚ ਨਾ ਫੜ ਹੀ ਲਿਆ ਫੋਨ ਕਰਦਾ।
ਕਰੀ ਨਹੀਂ, ਮੈਂ ਨਹੀਂ ਅੱਜ ਤੋਂ ਬਾਅਦ ਫੋਨ ਕਰਿਆ ਕਰਨਾ ਤੇ ਨਾ ਹੀ ਤੁਸੀਂ ਕਰਿਓ।
ਸੰਦੀਪ, ਇਹ ਕਿਦਾਂ ਦੀ ਗੱਲ ਹੋਈ ਯਾਰ? ਫੋਨ ਹੀ ਨਹੀਂ ਚੁੱਕਿਆ।
ਤੁਹਾਨੂੰ ਨਾ ਯਾਰ ਦੋਸਤ ਚੰਗੇ ਆ, ਮੈਂ ਨਹੀਂ ਚੰਗੀ ਲੱਗਦੀ।
ਉਹ ਇਦਾਂ ਦੀ ਕੋਈ ਗੱਲ ਨਹੀਂ ਹੈ ਯਾਰ।
ਇਹ ਗੱਲ ਕਰਿਆ ਕਰਨੀ ਹੁਣ ਤੁਹਾਡੇ ਨਾਲ, ਠੀਕ ਹੈ ਨਾ?
ਕਿਹਦਾ ਫੋਨ ਆਉਣ ਡਿਆ ਤੈਨੂੰ?
ਕਿਸੇ ਦਾ ਨਹੀਂ ਭਾਬੀ, ਮੁੰਡਾ ਹੀ ਡਿਆ ਸੀ।
ਮੁੰਡਾ ਡਿਆ ਸੀ?
ਫੋਨ ਤੇ ਦੇ ਦੋ ਮੇਰਾ।
ਮਿਲ ਜਾਂਦਾ ਵਾ ਫੋਨ ਵੀ। ਆ ਕਿਹੜੇ ਮੁੰਡੇ ਦਾ ਫੋਨ ਸੀ?
ਉੱਥੇ ਕਾਲਜੋਂ ਹੀ, ਨਾਲ ਕਾਲਜੋਂ ਹੀ ਮੁੰਡਾ, ਉਹਦਾ ਫੋਨ ਆਉਣ ਡਿਆ ਸੀ।
ਵੇ ਮੈਨੂੰ ਸਾਰਾ ਹੀ ਪਤਾ ਵਾ, ਆਵਾਜ਼ ਤੇ ਕੁੜੀ ਦੀ ਸੀ। ਇਹ ਕਿਹੜੇ ਕੰਮ ਕਰਦਾ ਫਿਰਨ ਡਿਆ ਤੂੰ?
ਭਾਬੀ ਆਵੇ, ਕਿਸੇ ਨਾਲ ਗੱਲ ਨਾ ਕਰੀ ਚੰਗਾ।
ਗੱਲ ਕਿਉਂ ਨਾ ਕਰੀ? ਤੈਨੂੰ ਪਤਾ ਮੰਮੀ ਆਪਣੀ ਦਾ, ਜਿੱਦਾਂ ਦੀ ਉਹ ਹੈਗੀ ਆ?
ਮੈਨੂੰ ਪਤਾ ਮੰਮੀ ਦਾ, ਤੇ ਮੇਰੀ ਗੱਲ ਸੁਣ, ਇਹ ਕਾਲਜ ਪੜ੍ਹਦੀ ਹੈ ਮੇਰੇ ਨਾਲ।
ਪੜ੍ਹਦੀ ਆ ਦਲਜੀਤ, ਤੂੰ ਮੇਰੀ ਵੀ ਨਾਲ ਬੇਇੱਜ਼ਤੀ ਕਰਾਉਣੀ ਆ। ਉਹਨੇ ਕਹਿਣਾ ਵਾ ਵੀ ਤੂੰ ਹੀ ਇਹਨੂੰ ਇੰਨੇ ਇੰਨੇ ਪੈਸੇ ਦਵਾਉਂਦੀ ਹੁੰਦੀ ਸੀ, ਤੂੰ ਹੀ ਵਿਗਾੜਿਆ ਵਾ।
ਭਾਬੀ, ਤੁਸੀਂ ਦੱਸਣਾ ਕਿਉਂ ਆ? ਮੈਂ ਤੁਹਾਡੇ ਨਾਲ ਹੀ ਗੱਲ ਕੀਤੀ ਆ।
ਜਿੱਦਾਂ ਮੈਨੂੰ ਪਤਾ ਲੱਗ ਗਿਆ ਵਾ ਨਾ, ਇਦਾਂ ਹੀ ਉਹਨੂੰ ਲੱਗ ਜਾਣਾ ਵਾ। ਦਲਜੀਤ, ਆ ਵੇ ਤੇਰੇ ਗਾੜੀ ਜੋੜੇ ਹੱਥ, ਮੈਂ ਨਹੀਂ ਇਹ ਕੰਮ ਦੇ ਵਿੱਚ ਆਉਣਾ। ਹੋਰ ਜਿਹੜਾ ਕੰਮ ਕਹੇਂਗਾ ਨਾ, ਉਹੀ ਮੈਂ ਕਰੂੰਗੀ।
ਪੁੱਤ, ਜਦੋਂ ਤੂੰ ਸਾਰੀਆਂ ਗੱਲਾਂ ਸੁਣ ਲਈਆਂ, ਫਿਰ ਸ਼ਰਮਿੰਦਾ ਨਾ ਹੋਇਆ?
ਭੂਆ ਜੀ, ਸ਼ਰਮਿੰਦਾ ਉਹਨੇ ਕੀ ਹੋਣਾ ਸੀ, ਫੇਰ ਗਾੜੀ ਹੱਥ ਹੀ ਜੋੜੀ ਜਾਂਦਾ ਸੀ ਵੀ ਮੰਮੀ ਨੂੰ ਨਾ ਦੱਸਿਓ, ਘਰ ਨਾ ਕਿਸੇ ਨੂੰ ਪਤਾ ਲੱਗੇ, ਪਰ ਮੈਂ ਵਿਆਹ ਉੱਥੇ ਹੀ ਕਰਾਉਣਾ ਵਾ। ਤੇ ਮੈਂ ਤੇ ਡਰਦੀ ਨੇ ਨਾ ਮੰਮੀ ਕੋ ਤੇ ਨਾਂ ਨਹੀਂ ਲਿਆ, ਤੇ ਪਰ ਮੈਂ ਉਦਾਂ ਨਾ ਇਹਨਾਂ ਨੂੰ ਮੈਂ ਬਾਹਰ ਦੱਸਤਾ ਸੀ।
ਇਹ ਨਾ ਸਾਰੇ ਤੇਰੀ ਮੰਮੀ ਦੀਆਂ ਬੇੜੀਆਂ 'ਚ ਹੀ ਵੱਟੇ ਪਏ ਆ, ਸਾਰਾ ਕਸੂਰ ਹੀ ਇਹਦਾ ਵਾ, ਉਹਨੇ ਹੀ ਭੂਵੇ ਚੜਾਇਆ ਸੀ। ਵੇਖ ਲਾ ਪੁੱਤ, ਕਿਸੇ ਦੇ ਘਰ ਅੱਗ ਲਾਈਏ ਨਾ, ਆਪਣੇ ਘਰ ਪਹਿਲਾਂ ਲੱਗਦੀ ਆ। ਹੁਣ ਕੀ ਕਰ ਲੈਣਾ, ਲੋਕਾਂ ਦੇ ਤਮਾਸ਼ੇ ਵੇਂਹਦੀ ਹੁੰਦੀ ਸੀ।
ਮੈਂ ਇਹਨਾਂ ਨੂੰ ਨਾ ਉੱਜਾ ਗੁੱਜਾ ਇਹਨਾਂ ਨੂੰ ਕਿਹਾ ਵੀ ਮੰਮੀ ਨੂੰ ਵੀ ਮੰਮੀ, ਇਹਦਾ ਵਿਆਹ ਕਰ ਦਈਏ, ਪਰ ਮੰਮੀ ਤੇ ਉਲਟਾ ਗਾੜੀਓਂ ਮੈਨੂੰ ਹੀ ਪੈਂਦੇ ਆ ਕਿ ਹੁਣੇ ਹੀ ਉਹਦਾ ਵਿਆਹ ਕਰ ਦੇਣਾ ਵਾ, ਅਜੇ ਉਹਦੀ ਉਮਰ ਫਿਰਨ ਤੁਰਨ ਦੀ ਆ, ਇਦਾਂ ਵਾ ਉਦਾਂ। ਤੇ ਮੈਂ ਵੀ ਦੱਸੋ ਹੁਣ ਇਹਦੇ ਵਿੱਚ ਕੀ ਕਰ ਸਕਦੀ ਆ ਫਿਰ?
ਨਹੀਂ, ਵਿਆਹ ਕਰਾ ਕੇ ਫਿਰ ਤੁਰ ਨਹੀਂ ਸਕਦਾ? ਬੱਜਣ ਪੈ ਜਾਣਾ ਉਹਨੂੰ।
ਜੇ ਇਹਨਾਂ ਨੇ ਬਾਹਰੋਂ ਫੋਨ ਕੀਤਾ, ਇਹਨਾਂ ਨੂੰ ਮੈਂ ਦੱਸਿਆ, ਤੇ ਤਾਂ ਵੀ ਮੰਮੀ ਕਿਸੇ ਪਾਸੇ ਨਹੀਂ ਲੱਗੇ।
ਤੁਸੀਂ ਤੇ ਉਹਦੇ ਪਿੱਛੇ ਪਏ ਜੇ ਦੋਵੇਂ ਜੀ, ਤੁਸੀਂ ਤੇ ਇੱਦਾਂ ਵਾ ਉੱਦਾਂ ਵਾ। ਭੂਆ ਜੀ, ਉੱਦਾਂ ਨਾ ਇੱਕ ਗੱਲ ਵਾ ਵੈਸੇ, ਹੈ ਨੀ ਗਾ ਮਾੜਾ ਉਹ, ਕੰਮ ਵੀ ਚਲੋ ਸਾਰਾ ਕਰਦਾ ਵਾ, ਟਾਈਮ ਨਾਲ ਘਰ ਵੀ ਆ ਜਾਂਦਾ ਵਾ, ਇਹ ਨਹੀਂ ਆ ਵੀ ਫਿਰਦਾ ਹੀ ਰਹਿੰਦਾ ਵਾ। ਤੇ ਐਵੇਂ ਕਵਾਂ ਵੀ ਕਦੀ ਉਹਨੇ ਕੋਈ ਮਾੜੀ ਚੰਗੀ ਨਹੀਂ ਕਹੀ ਹੈਗੀ, ਵੀ ਜਿੱਦਾਂ ਕਹੀਏ ਨਾ ਉੱਦਾਂ ਹੀ ਮੰਨ ਜਾਂਦਾ ਵਾ। ਪਰ ਇਹੋ ਜਿਹੜੀ ਇਹਨੇ ਗਲਤੀ ਕਰ ਲਈ ਹੈ ਨਾ, ਇੱਕੋ ਗੱਲ ਹੀ ਕਰੀ ਜਾਂਦਾ ਵਾ ਹੁਣ ਵੀ ਮੈਂ ਉੱਥੇ ਹੀ ਵਿਆਹ ਕਰਾਉਣਾ ਵਾ, ਉੱਥੇ ਹੀ ਕਰਾਉਣਾ ਵਾ। ਤੇ ਹੁਣ ਤੁਸੀਂ ਦੱਸੋ ਵੀ ਕੀ ਕਰੀਏ ਹੁਣ?
ਚੱਲ ਪੁੱਤ ਵੇਖ ਲਓ, ਜੇ ਘਰ ਕਰਾਣਾ ਚੰਗਾ ਵਾ ਤੇ ਕਰਨਾ ਤੇ ਹੈ ਹੀ ਆ, ਹੋਰ ਵੀ ਕਿਤੇ ਕਰਨਾ। ਜੇ ਹੋਰ ਕਿਤੇ ਕਰਤਾ ਇਹਦੀ ਬਣ ਨਾ ਆਈ, ਫਿਰ ਸਾਰੀ ਉਮਰ ਕਿੱਦਾਂ ਲੰਘਣੀ ਆ? ਪੁੱਛ ਪਾਛ ਲਓ ਕਿਸੇ ਨੂੰ ਵੀ ਘਰ ਪਰਿਵਾਰ ਕਿੱਦਾਂ ਦਾ।
ਭੂਆ ਜੀ, ਮੈਂ ਤੇ ਡਰਦੀ ਨੇ ਨਾ ਕਿਸੇ ਦੇ ਨਾਲ ਗੱਲ ਨਹੀਂ ਕੀਤੀ, ਤੁਹਾਡੇ ਨਾਲ ਹੀ ਕੀਤੀ ਆ। ਪਰ ਇਹ ਆ ਵੀ ਮੰਮੀ ਨੂੰ ਕੌਣ ਸਮਝਾਵੇ ਹੁਣ? ਮੰਮੀ ਦਾ ਤੇ ਇਹ ਆ ਨਾ, ਉਹਨਾਂ ਨੇ ਤੇ ਮੰਨਣਾ ਹੀ ਨਹੀਂ ਹੈਗਾ। ਜੇ ਉਹਨੂੰ ਦੱਸ ਵੀ ਦਿੱਤਾ ਨਾ, ਉਹਨਾਂ ਨੇ ਯਕੀਨ ਹੀ ਨਹੀਂ ਕਰਨਾ, ਉਹਨਾਂ ਨੇ ਉਲਟਾ ਮੇਰੇ ਦੁਆਲੇ ਹੋਣਾ ਵਾ।
ਤੇ ਪੁੱਤ ਮੰਨਣਾ ਹੀ ਪੈਣਾ ਵਾ, ਧੀਆਂ ਪੁੱਤਾਂ ਅੱਗੇ ਨਾ ਝੁਕਣਾ ਹੀ ਪੈਂਦਾ ਹੁੰਦਾ ਵਾ। ਚੱਲ ਪੁੱਤ, ਸੱਸ ਤੇਰੀ ਨੂੰ ਮੰਨਣਾ ਚਾਹੀਦਾ ਵਾ, ਕਿਉਂਕਿ ਜਦੋਂ ਬੱਚੇ ਜਵਾਨ ਹੋ ਜਾਣ ਨਾ, ਉਹਨਾਂ ਦੀ ਗੱਲ ਮੰਨਣੀ ਪੈਂਦੀ ਆ। ਹੁਣ ਜਵਾਨ ਹੋਇਆ ਵਾ, ਜੇ ਕੁਝ ਕਰ ਲੂਗਾ ਜਾਂ ਮੂੰਹ ਚੁੱਕ ਕੇ ਘਰੋਂ ਚਲ ਜੂਗਾ, ਫੇਰ ਵੇਖ ਕਿੰਨੀ ਬੇਇੱਜ਼ਤੀ ਹੋਣੀ ਆ ਤੁਹਾਡੀ, ਫੇਰ ਨੱਕ ਕਿੱਥੇ ਦੇਣਾ?
ਇਹਨਾਂ ਗੱਲਾਂ ਤੋਂ ਹੀ ਤੇ ਡਰ ਆਉਂਦਾ ਵਾ, ਪਰ ਇਹ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ ਹੈਗੇ। ਚਲੋ ਕੋਈ ਨਹੀਂ, ਫਿਰ ਵੀ ਮੈਂ ਇਹਨਾਂ ਦੇ ਨਾਲ ਗੱਲ ਕਰੂੰਗੀ ਉੱਦਾਂ ਵੀ ਇਹ ਕੀ ਕਹਿੰਦੇ ਆ, ਤੇ ਨਾ ਹੋਊਗਾ ਤੇ ਫਿਰ ਹੁਣ ਮੰਮੀ ਨੂੰ ਤੇ ਸਮਝਾਉਣਾ ਹੀ ਪੈਣਾ ਵਾ। ਤੇ ਬਾਕੀ ਭੂਆ ਜੀ ਇਹ ਆ ਵੀ ਤੁਸੀਂ ਨਾ ਅਜੇ ਗੱਲ ਕਰਿਓ ਮੰਮੀ ਨਾਲ।
ਉਹ ਨਹੀਂ ਨਹੀਂ, ਮੈਂ ਕਦੀ ਵੀ ਨਹੀਂ ਉਹਦੇ ਨਾਲ ਗੱਲ ਕਰਦੀ, ਮੈਨੂੰ ਨਹੀਂ ਪਤਾ ਵੀ ਉਹ ਸਗਾਤ ਕਿੱਦਾਂ ਦੀ ਆ। ਉਹਨੇ ਮੇਰੇ ਵੀ ਗਲ ਪੈਣਾ ਤੇ ਤੇਰੇ ਵੀ ਪੈਣਾ ਵਾ।
ਮੈਂ ਤਾਂ ਹੀ ਕਹਿਣ ਡਈ ਨਾ, ਉਹਨੇ ਕਹਿਣਾ ਵੀ ਤੂੰ ਉਹਦੇ ਨਾਲ ਜੋ ਗੱਲ ਕੀਤੀ, ਤੂੰ ਮੇਰੇ ਨਾਲ ਗੱਲ ਕਰਦੀ।
ਉਹ ਨਹੀਂ, ਮੈਂ ਨਹੀਂ ਕਿਸੇ ਨਾਲ ਵੀ ਗੱਲ ਕਰਦੀ, ਤੂੰ ਇਸ ਗੱਲ ਦਾ ਨਾ ਫਿਕਰ ਨਾ ਕਰ ਪੁੱਤ।
ਚਲੋ ਕੋਈ ਨਹੀਂ, ਤੇ ਆਓ ਚੱਲੀਏ ਘਰ ਨੂੰ।
ਕੋਈ ਨਹੀਂ, ਤੂੰ ਚੱਲ, ਮੈਂ ਆਉਂਦੀ ਆ ਬਾਅਦ ਵਿੱਚ।
ਮੈਂ ਕਿਹਾ ਮੈਂ ਜਾਵਾਂ ਹੁਣ, ਐਵੇਂ ਉਹਨਾਂ ਨੇ ਆਖਣਾ ਕਦੋਂ ਦੀ ਗਈ ਕੂੜਾ ਸੁੱਟਣ ਤੇ ਅਜੇ ਤੱਕ ਨਹੀਂ ਗੀ ਆਈ।
ਕੋਈ ਗੱਲ ਨਹੀਂ, ਮੈਂ ਆਉਂਗੀ ਸ਼ਾਮਾਂ ਨੂੰ।
ਤੇ ਕੋਈ ਨਹੀਂ, ਆ ਜਾਓ ਤੁਸੀਂ।
ਸ਼ਾਮਾਂ ਨੂੰ ਆਉਂਗੀ ਮੈਂ। ਚੰਗਾ।
ਚਲ ਆ ਜਾਇਓ ਫਿਰ ਪੱਕਾ।
ਹਾਂ, ਆਉਂਗੀ ਜ਼ਰੂਰ।
ਹਾਂਜੀ, ਰਾਤ ਉੱਧਰ ਰਿਹੋ ਅੱਜ।
ਚੰਗਾ। ਇਹ ਤੇ ਵਿਚਾਰੀ ਚੰਗੀ ਆ, ਹੋਈ ਬੀਤੀ ਦੱਸ ਜਾਂਦੀ ਆ। ਚੱਲ ਚੰਗਾ ਵਾ, ਇਹਦੇ ਵੀ ਨੱਕ 'ਚ ਗੱਲ ਨਾ ਫੇਰ ਗੱਲ ਬਣਨੀ ਆ। ਲੋਕਾਂ ਦੇ ਧੀਆਂ ਪੁੱਤਾਂ ਨੂੰ ਗੱਲਾਂ ਕਰਦੀ ਹੁੰਦੀ ਸੀ, ਵਿੱਥੇ ਖੁੰਝੇ ਲਾ ਕੇ ਨਾ ਸੁਣਦੀ ਰਹਿਣਾ ਗੱਲਾਂ, ਨੀ ਫਲਾਣੇ ਦੀ ਕੁੜੀ ਏਦਾਂ ਵਾ, ਨੀ ਫਲਾਣੇ ਦਾ ਮੁੰਡਾ ਏਦਾਂ ਵਾ। ਹੁਣ ਨੱਕ 'ਚ ਗਲੀਆਂ ਈ, ਹੁਣ ਤੈਨੂੰ ਪਤਾ ਲੱਗਣਾ ਵੀ ਕਿਹੜੇ ਭਾਅ ਵਿਕਦੀ ਆ।
ਹਰਪਿੰਦਰ, ਮੁੱਕ ਗਿਆ ਵਾ ਕੰਮ ਧੰਦਾ?
ਹਾਂਜੀ, ਮੁੱਕ ਗਿਆ।
ਤੇ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਅੱਜ ਮੈਨੂੰ ਛੁੱਟੀ ਆ ਤੇ ਇਦਾਂ ਨਾ ਕਰੀਏ, ਹੋਈਏ ਤੇਰੇ ਪਿੰਡੋਂ ਜਾ ਕੇ।
ਪਿੰਡੋਂ?
ਓਏ ਆਹੋ, ਚੱਲ ਹੋ ਆਉਂਦੇ ਆ ਉੱਥੋਂ ਜਾ ਕੇ, ਹਾਂ ਤੇ ਪਿੰਡ ਵਾ, ਨਾਲੇ ਅੱਜ ਮੈਨੂੰ ਛੁੱਟੀ ਆ।
ਤੁਸੀਂ ਅਚਾਨਕ ਹੀ ਸਲਾਹ ਕਰ ਲਈ ਆ, ਚਾਹੇ ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ।
ਉਹ ਚੱਲ ਕੋਈ ਗੱਲ ਨਹੀਂ, ਅਜੇ ਕਿੰਨਾ ਕੁ ਟਾਈਮ ਹੋਇਆ ਵਾ ਕਿਤੇ, 9 ਤੇ ਸਾਰੇ ਵੱਜੇ ਆ।
ਉਹ ਨਹੀਂ, ਮੇਰਾ ਮਨ ਨਹੀਂ ਗਾ ਹੈਗਾ ਹਾਲੇ ਜਾਣ ਨੂੰ, ਫੇਰ ਕਿਸੇ ਦਿਨ ਜਾਵਾਂਗੇ।
ਲੈ ਦੱਸ, ਬੁੜੀਆਂ ਨੂੰ ਤੇ ਚਾਅ ਚੜ ਜਾਂਦਾ ਵਾ ਜਦੋਂ ਉਹਨਾਂ ਦੇ ਪਿੰਡ ਦਾ ਨਾਂ ਲਈਏ, ਤੇ ਤੂੰ ਕਹਿਣ ਡਈ ਮੈਂ ਜਾਣਾ ਨਹੀਂ ਆ।
ਹੈ ਤੇ ਸਹੀ ਆ, ਪਰ ਇਹ ਕਿ ਪਹਿਲਾਂ ਪਤਾ ਹੋਵੇ ਨਾ, ਫਿਰ ਤਿਆਰੀ ਤੁਰੀ ਬੰਦਾ ਕਰ ਲੈਂਦਾ ਵਾ। ਹੁਣ ਇਦਾਂ ਹਾਲੇ ਨਿਆਣੇ ਵੀ ਵਿਚਾਰੇ ਉਦਾਂ ਹੀ ਡਏ ਆ ਖੇਡਣ ਮੱਲਣ।
ਚੱਲ ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ ਲੱਗਣਾ ਵਾ। ਉਹ ਨਿਆਣਿਆਂ ਦੀ ਕਿੱਡੀ ਕੁ ਗੱਲ ਵਾ, ਭੂਆ ਇੱਥੇ ਆ, ਉਹਨੇ ਸਾਂਭ ਲੈਣੇ ਆ ਤੇ ਦੋਵਾਂ ਜਾਣਿਆਂ ਨੇ ਹੀ ਹੋਣਾ ਵਾ।
ਨਹੀਂ ਨਹੀਂ, ਤੁਸੀਂ ਇੱਕੋ ਜਿੱਦ ਨਾ ਕਰੀ ਜਾਓ, ਮੈਂ ਨਹੀਂ ਜਾਣਾ, ਮੈਂ ਕਹਿਣ ਤੇ ਦਈ ਆ।
ਉਹ ਮੇਰੀ ਗੱਲ ਸੁਣ, ਤੂੰ ਠੀਕ ਠਾਕ ਵੀ ਤੇ ਹੈਗੀ ਆ, ਕੋਈ ਗੱਲ ਤੇ ਨਹੀਂ ਹੋਈ ਘਰ?
ਉਹ ਠੀਕ ਠਾਕ ਵਾਂ, ਤਾਂ ਹੀ ਕੰਮ ਡਈ ਆ ਕਰਨ। ਉਦਾਂ ਹੀ ਤਾਂ ਮਨ ਨਹੀਂਗਾ ਕਰਨ ਦਿਆ ਜਾਣ ਨੂੰ, ਕੋਈ ਨਹੀਂ ਫੇਰ ਕਿਸੇ ਦਿਨ ਚੱਲ ਜਾਂਗੇ।
ਜੇ ਕੋਈ ਗੱਲ ਹੋਈ ਆ ਤੇ ਤਾਂ ਵੀ ਮੈਨੂੰ ਦੱਸ ਦੇ।
ਨਹੀਂ, ਗੱਲ ਨਹੀਂ ਕੋਈ ਵੀ ਹੋਈ।
ਹੂੰ।
ਜੇ ਕੋਈ ਹੋਈ ਹੁੰਦੀ ਤਾਂ ਮੈਂ ਤੁਹਾਨੂੰ ਦੱਸਣੀ ਸੀ।
ਚੱਲ ਵੇਖ ਲੈ ਫਿਰ, ਮਰਜ਼ੀ ਆ ਤੇਰੀ, ਕਰ ਲੈ ਕੰਮ ਧੰਦਾ।
ਤੁਹਾਨੂੰ ਵੀ ਅੱਜ ਛੁੱਟੀ ਆ ਤੇ ਰੈਸਟ ਕਰ ਲਓ ਘੜੀ, ਫੇਰ ਕੱਲ ਨੂੰ ਡਿਊਟੀ ਤੇ ਜਾਣਾ ਆ।
ਚੱਲ ਜੇ ਨਹੀਂ ਪਿੰਡ ਨੂੰ ਜਾਣਾ ਤੇ ਸ਼ਹਿਰੋਂ ਹੋਈਏ ਫਿਰ, ਨਾਲੇ ਨਿੱਕਾ ਮੋਟਾ ਸਮਾਨ ਜਿਹੜਾ ਲਿਆਉਣ ਵਾਲਾ ਉਹ ਲੈ ਆਉਂਦੇ ਆ।
ਕੋਈ ਨਹੀਂ, ਵੇਖ ਲੈਂਦੇ ਆ, ਮੈਨੂੰ ਕੰਮ ਨਿਬੇੜ ਲੈਣ ਦਿਓ ਪਹਿਲਾਂ।
ਚੱਲ ਵੇਖ ਲੈ, ਦੱਸ ਦੀ ਮੈਨੂੰ ਆਪਣੇ ਮਨ ਨਾਲ ਸਲਾਹ ਕਰਕੇ। ਮੈਨੂੰ ਨਾ ਭੂਆ ਦੀ ਗੱਲ ਸੱਚੀ ਲੱਗਣ ਡਈ ਆ, ਪਰ ਇੱਕ ਗੱਲ ਵਾ, ਗੱਲ ਮੇਰੇ ਨਾਲ ਵੀ ਕੋਈ ਨਹੀਂ ਹੋਈ। ਸਾਰਾ ਦਿਨ ਮੈਂ ਉੱਥੇ ਰਹਿਣਾ ਵਾਂ, ਨਿਆਣਿਆਂ ਨੂੰ ਤਾਂ ਨਾ ਖਿਜੀ ਹੋਏ ਕਿਤੇ, ਪਰ ਨਿਆਣੇ ਵੀ ਵਿਚਾਰੇ ਸਕੂਲੇ ਚਲ ਜਾਂਦੇ ਆ, ਅੱਜ ਹੀ ਘਰ ਵਾ ਉਹ। ਉਹ ਵੀ ਦੋਵੇਂ ਜਣੇ ਖੇਡਣ ਡੇ ਆ। ਗੱਲ ਕੀ ਹੋਈ ਹੋਊਗੀ? ਜਾਂ ਫਿਰ ਇਦਾਂ ਕਰਨਾ ਵਾ, ਜੋਬਨ ਨੂੰ ਫੋਨ ਲਾਉਣਾ ਵਾ। ਹੁਣ ਇਹ ਤੇ ਮੰਨਣ ਨਹੀਂ ਡਈ ਜਾਣ ਵੱਲੋਂ। ਚੱਲ ਇਹ ਆ ਵੀ ਇਹਦਾ ਵੀ ਮਨ ਹੋਰ ਦਾ ਹੋਰ ਹੋ ਜਾਊਗਾ ਜੇ ਇਹਨੂੰ ਮਿਲਣ ਆਉਣਗੇ ਤੇ। ਫੋਨ ਲਾ ਕੇ ਪੁੱਛਣਾ ਭਲਾ ਵੀ ਜੇ ਹੈਗਾ ਟਾਈਮ ਤੇ ਅੱਜ ਹੀ ਆ ਜਾਓ ਤੁਸੀਂ। ਹੈਲੋ, ਹੋਰ ਜੋਬਨ ਕੀ ਹਾਲ ਚਾਲ ਆ?
ਹੈਲੋ। ਵਧੀਆ ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ?
ਕੁਛ ਨੀ ਬਣਨਾ ਕੀ ਹੈ, ਬਸ ਹੁਣ ਤੇ ਤੁਹਾਨੂੰ ਪਤਾ ਦਿਨ ਚੱਲਣ ਡੇ ਆ ਪੈਲੀਆਂ ਜੀਆਂ।
ਅੱਛਾ ਅੱਛਾ,
ਹਾਂ, ਤੁਸੀਂ ਸੁਣਾਓ ਕਿੱਦਾਂ?
ਬਸ ਠੀਕ ਠਾਕ ਵਧੀਆ। ਮੈਨੂੰ ਵੀ ਅੱਜ ਛੁੱਟੀ ਸੀ ਤੇ ਮੈਂ ਚੱਲ ਫੋਨ ਲਾਉਣਾ ਵਾ।
ਅੱਛਾ। ਵਧੀਆ ਵਧੀਆ, ਛੁੱਟੀ ਤੇ ਕਿਤੇ ਵਾਂਡਾ ਵੂੰਡਾ ਵੇਖੋ ਕੋਈ।
ਉਹ ਵਾਂਡਾ ਵੂੰਡਾ ਕੀ ਭਰਾਵਾ ਵੇਖਣਾ ਵਾ, ਗਰਮੀ ਬੜੀ ਆ ਤੇ ਫੇਰਾ ਕੀ ਮਾਰਨਾ ਵਾ।
ਗਰਮੀ ਤੇ ਹੁਣ ਏਦਾਂ ਹੀ ਆ, ਹੁਣ ਮੌਸਮ ਤੇ ਬਦਲਣਾ ਹੀ ਆ ਭਾਜੀ।
ਹਾਂ ਹਾਂ, ਤੇ ਤੁਸੀਂ ਨਹੀਂ ਆਉਣਾ?
ਅਸੀਂ ਭਾਜੀ ਕੀ ਆਉਣਾ ਵਾ, ਅਸਲ 'ਚ ਨਾ ਪੈਲੀ ਡਏ ਆ ਲੈਵਲ ਕਰਾਉਣ ਦੋ ਤਿੰਨ ਵਾਰੀਆਂ ਹੋਈਆਂ ਤੇ ਅਸੀਂ ਕਰਾਈ ਨਹੀਂ ਕਿਤੇ, ਫਿਰ ਤੁਹਾਨੂੰ ਪਤਾ ਫਿਰ ਖਰਾਬੀ ਹੁੰਦੀ ਆ।
ਅੱਛਾ ਅੱਛਾ, ਹਾਂ ਹਾਂ, ਇਹ ਤੇ ਹੈ ਹੀ ਆ।
ਉਹ ਇੱਕ ਚੱਕ ਹੋ ਗਿਆ ਵਾ ਤੇ ਉੱਪਰਲਾ ਹੁਣ ਰਹਿ ਗਿਆ ਮੇਰਾ ਦੋ
ਅੱਛਾ ਅੱਛਾ, ਉਹ ਆਹੋ ਇਹ ਆ ਵੀ ਲੈਵਲ ਹੋਈ ਹੋਏ ਤੇ ਪਾਣੀ ਪੂਣੀ ਦਾ ਐਂ ਫਿਰਦਾ ਵਾ ਵਧੀਆ।
ਬਿਲਕੁਲ ਬਿਲਕੁਲ, ਇਹ ਤੇ ਗੱਲ ਹੈਗੀ ਆ।
ਹਾਂ,
ਤੇ ਕੋਈ ਨੀ, ਤੁਸੀਂ ਕੱਢੋ ਕਿਸੇ ਦਿਨ ਟਾਈਮ, ਤੁਸੀਂ ਆਓ ਹਾਂ, ਹੁਣ ਮੇਰਾ ਤਾਂ ਅਜੇ ਕੰਮ
ਉਹ ਟਾਈਮ ਯਾਰ ਇਦਾਂ ਹੀ, ਮੈਨੂੰ ਨਾ ਅੱਜ ਹੀ ਛੁੱਟੀ ਸੀ ਤੇ ਮੁੜ ਕੇ ਫਿਰ ਫੇਰ ਤੈਨੂੰ ਪਤਾ ਐਤਵਾਰ ਦੀ ਆਉਣੀ ਆ।
ਅੱਛਾ। ਇਹ ਤੇ ਗੱਲ ਹੈਗੀ ਆ।
ਆਹੋ, ਤੇ ਕੋਈ ਗੱਲ ਨਹੀਂ, ਲੈਵਲ ਹੁੰਦਾ ਹੀ ਰਹਿਣਾ ਵਾ, ਤੂੰ ਮਾਰੀ ਹੈ ਕਿਦਾਂ ਚੱਕਰ।
ਨਹੀਂ, ਇਹ ਤੇ ਮੇਰਾ ਲੈਵਲ ਵਾਲਾ ਕੰਮ ਮੁੱਕਾ ਤੇ ਮੁੜ ਕੇ ਅਸੀਂ ਝੋਨੇ ਲਾਉਣ ਡੈ ਪੈਣਾ ਵਾ।
<laughs> ਠੀਕ ਆ।
ਇਹ ਤਾਂ ਇਦਾਂ ਹੀ ਆ, ਇੱਕ ਮੁੱਠ ਚੁੱਕ ਲਾ ਦੂਜੀ ਤਿਆਰ।
ਹੂੰ ਹੂੰ,
ਤੇ ਕੋਈ ਗੱਲ ਨਹੀਂ, ਬਣਾਉਣੇ ਪ੍ਰੋਗਰਾਮ, ਮੈਂ ਤਾਂ ਕਹਿੰਦਾ ਸਗੋਂ
ਕੋਈ ਗੱਲ ਨਹੀਂ, ਜੇ ਤੇ ਸਾਡਾ ਬਣ ਗਿਆ ਪ੍ਰੋਗਰਾਮ ਫਿਰ ਅਸੀਂ ਆ ਜਾਂਗੇ, ਤੇ ਨਹੀਂ ਤੇ ਇੱਕ ਦੋ ਦਿਨ ਦੇ ਵਿੱਚ ਵਿੱਚ ਨਾ ਮਾਰਿਓ ਫੇਰਾ ਹੈਂ। ਹਾਂ, ਚਲੋ ਕਰ ਲਓ ਫਿਰ ਕੰਮ ਧੰਦਾ ਤੁਸੀਂ ਵੀ। ਠੀਕ ਆ। ਇਹ ਵੀ ਵਿਚਾਰਾ ਡਿਆ ਵਾ ਕੰਮ ਧੰਦਾ ਕਰਨ। ਚੱਲ ਕੋਈ ਗੱਲ ਨਹੀਂ, ਸਮਝਾਉਣਾ ਵਾ ਇਹਨੂੰ ਵੀ ਵੀ ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸ ਦੇ, ਪਤਾ ਨਹੀਂ ਵੀ ਗੱਲ ਹੋਈ ਕੀ ਆ।
ਮੈਂ ਤੈਨੂੰ ਕਿਹਾ ਵੀ ਜ਼ਬਾਨ ਬੰਦ ਕਰ ਲਾ, ਮੇਰੇ ਗਾੜੀ ਕੂ ਨਾ। ਕੰਮ ਸਾਰਾ ਹੀ ਘਰ ਦਾ ਪਿਆ ਕਰਨ ਵਾਲਾ ਅਜੇ, ਤੇ ਤੂੰ ਪੱਜ ਨਾਲ ਹਵੇਲੀ ਚਲ ਗਈ ਤੇ ਹਵੇਲੀਓਂ ਤੂੰ ਉਧਰ ਜਾ ਵੜੀ ਆ ਕੇ।
ਮੰਮੀ, ਕੰਮ ਮੈਂ ਹੀ ਕਰਨਾ ਵਾ, ਕਿੰਨੇ ਕਰਨਾ ਵਾ? ਤੇ ਕੋਈ ਗੱਲ ਨਹੀਂ, ਕੰਮ ਹੀ ਆ, ਕੰਮ ਮੈਂ ਕਰ ਲੈਨੀ ਆ।
ਤੇ ਜੇ ਹੁਣੇ ਸਾਡੇ ਘਰ ਕੋਈ ਆ ਜਾਏ ਤੇ ਕੀ ਸਾਨੂੰ ਆਖੇ ਆਣ ਕੇ ਵੀ ਆਹ ਜੇ ਦੋ ਰੰਨਾਂ ਤੇ ਇੱਕੋ ਜਿਹੀਆਂ ਤੇ ਇਹਨਾਂ ਨੇ ਆਹ ਕੰਮ ਵੀ ਨਹੀਂ ਕੀਤਾ ਅਜੇ।
ਤੇ ਕੰਮ ਕਾਹਦਾ ਵਾ?